ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਨੂੰ ਵੱਡਾ ਝਟਕਾ ਦੇਣ ਵਾਲੀ ਸਾਹਮਣੇ ਆ ਰਹੀ ਆ। ਕਿਸਾਨਾਂ ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਖਬਰ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ, ਕਈ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਆਖਰ ਕਿਉਂ ਗ੍ਰਿਫਤਾਰੀਆਂ ਹੋ ਸਕਦੀਆਂ ਨੇ, ਆਖਰ ਕਿਉਂ ਕਿਸਾਨਾਂ ਦੀਆਂ ਮੁਸ਼ਕਿਲਾਂ ਵਧੀਆਂ ਨੇ, ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬੀਜੇਪੀ ਦੀ ਇੱਕ ਵੱਡੀ ਰੈਲੀ ਰੱਖੀ ਜਾਂਦੀ ਆ, ਤਾਂ ਉਸ ਰੈਲੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਨੇ, ਪਰ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ, ਕਾਲੇ ਝੰਡੇ ਲੈ ਕੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਪਰ ਜਿਸ ਤੋਂ ਬਾਅਦ ਪੀਐਮ ਦਾ ਜੋ ਕਾਫਲਾ ਹੁੰਦਾ ਉਹ ਸੜਕ ਦੇ ਵਿੱਚ ਫਸ ਜਾਂਦਾ, ਉਹ ਜਾਮ ਦੇ ਵਿੱਚ ਫਸ ਜਾਂਦਾ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਤੱਕ ਫਿਰੋਜ਼ਪੁਰ ਦੇ ਵਿੱਚ ਜਿਹੜਾ ਪੀਐਮ ਦਾ ਕਾਫਲਾ ਰਹਿੰਦਾ, ਉਸ ਤੋਂ ਬਾਅਦ ਯੂ ਟਰਨ ਮਾਰ ਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਿਨਾਂ ਰੈਲੀ ਦੇ ਵਿੱਚ ਪਹੁੰਚੇ, ਬਿਨਾਂ ਸੰਬੋਧਨ ਕਰੇ ਵਾਪਸ ਮੁੜ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਸੁਰੱਖਿਆ ਕੁਤਾਹੀ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਖੜੇ ਹੋਏ, ਉੱਥੇ ਹੀ ਕਿਸਾਨਾਂ ਦੇ ਉੱਤੇ ਵੀ ਮਾਮਲਾ ਦਰਜ ਹੋਇਆ। ਪਹਿਲਾਂ ਜਿਹੜੀ ਐਫ ਆਈ ਆਰ ਦਰਜ ਕੀਤੀ ਜਾਂਦੀ ਆ ਦੋ ਸੌ ਆਈ ਪੀ ਸੀ ਦੋ ਸੌ ਤਿਰਾਸੀ ਦੇ ਤਹਿਤ ਮਾਮਲਾ ਦਰਜ ਕਰ ਲਿਆ ਜਾਂਦਾ, ਪਰ ਹੁਣ ਉਸ ਮਾਮਲੇ ਦੇ ਵਿੱਚ ਉਸ ਮਾਮਲੇ ਦੇ ਕੁਤਾਹੀ ਮਾਮਲੇ ਦੇ ਵਿੱਚ ਜਿਹੜੀਆਂ ਧਾਰਾਵਾਂ ਦੇ ਵਿੱਚ ਵਾਧਾ ਕਰ ਦਿੱਤਾ, ਇਰਾਦਾ ਕਤਲ ਧਾਰਾ ਜੋੜ ਦਿੱਤੀ ਗਈ ਹੈ, ਤਿੰਨ ਸੌ ਸੱਤ ਦਾ ਮਾਮਲਾ ਦਰਜ ਕਰ ਲਿਆ ਗਿਆ, ਤਿੰਨ ਸੌ ਸੱਤ ਜੋੜੀ ਗਈ ਹੈ ਇਰਾਦਾ ਕਤਲ ਕਿਸਾਨਾਂ ਦੇ ਉੱਤੇ ਹੁਣ ਜਿਹੜਾ ਮਾਮਲਾ ਦਰਜ ਕਰ ਲਿਆ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਪਰ ਦੂਜੇ ਪਾਸੇ ਕਿਸਾਨ ਇਸ ਗੱਲ ਤੋਂ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਜੋ ਸਾਰਾ ਕੁਝ ਹੋਇਆ, ਜੋ ਸਾਰਾ ਸਿਨੈਰੀਓ ਬਣਾਇਆ ਗਿਆ, ਇਹ ਸਾਰਾ ਕੁਝ ਪੁਲਿਸ ਦੀ ਗਲਤੀ ਕਰਕੇ ਹੋਇਆ, ਪੁਲਿਸ ਦੇ ਵੱਲੋਂ ਇਹ ਸਾਰਾ ਜਿਹੜਾ ਰਚਿਆ ਗਿਆ। ਤਾਂ ਸੁਰਜੀਤ ਸਿੰਘ ਫੂਲ ਜੋ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵਿਸਥਾਰ ਦੇ ਨਾਲ ਦਿੱਤੀ ਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਸਾਰਾ ਘਟਨਾਕ੍ਰਮ ਵਾਪਰਿਆ ਸੀ। ਤਾਂ ਹੁਣ ਕਿਸਾਨ ਆਗੂਆਂ ਦਾ ਕੀ ਕਹਿਣਾ ਸੁਰਜੀਤ ਸਿੰਘ ਫੂਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਦੀ ਜਾਣਕਾਰੀ ਹਿੱਤ ਦੱਸਿਆ ਜਾਂਦਾ ਹੈ ਭਈ ਪਿਛਲੇ ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉਹਨਾਂ ਦੀ ਬੀਜੇਪੀ ਦੀ ਰੈਲੀ ਸੀ ਜੋ ਫਿਰੋਜ਼ਪੁਰ ਵਿਖੇ, ਉਹਨੂੰ ਸੰਬੋਧਨ ਕਰਨ ਦਾ ਉਹਨਾਂ ਦਾ ਪ੍ਰੋਗਰਾਮ ਸੀ ਤੇ ਨਾਲ ਹੀ ਪੰਜਾਬ ਦੀਆਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਜੋ ਦਿੱਲੀ ਅੰਦੋਲਨ ਦੇ ਵਾਅਦੇ ਕੀਤੇ ਸੀਗੇ, ਉਹ ਵਾਅਦਾ ਖਿਲਾਫੀ ਦੇ ਖਿਲਾਫ ਤੇ ਖਾਸ ਕਰਕੇ ਜੋ ਲਖੀਮਪੁਰ ਖੀਰੀ ਦੇ ਵਿੱਚ ਜੋ ਕਾਂਡ ਹੋਇਆ ਸੀ, ਜਿਸ ਦੇ ਵਿੱਚ ਚਾਰ ਕਿਸਾਨਾਂ ਸਮੇਤ ਇੱਕ ਪੱਤਰਕਾਰ ਨੂੰ ਦਰੜ ਕੇ ਸ਼ਹੀਦ ਕਰਤਾ ਸੀ, ਉਹਨਾਂ ਦੀ ਕੋਈ ਗ੍ਰਿਫਤਾਰੀ ਦੀ ਬਜਾਏ ਉਲਟਾ ਐਫ ਆਈ ਆਰ ਕਿਸਾਨਾਂ ਤੇ ਕਰਤੀ ਸੀ। ਇਸ ਗੱਲ ਨੂੰ, ਰੋਸ ਨੂੰ ਲੈ ਕੇ ਸਾਰੇ ਪੰਜਾਬ ਦੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਸੀਗਾ ਵੀ ਆਪਾਂ ਪ੍ਰੋਟੈਸਟ ਕਰਨਾ, ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠੇ ਹੋ ਕੇ ਉਹਦਾ ਪ੍ਰੋਟੈਸਟ ਕਰਨੇ ਆ, ਕਾਲੇ ਝੰਡੇ ਦਿਖਾਉਣੇ ਆ। ਸੋ ਉਸ ਪ੍ਰੋਗਰਾਮ ਦੇ ਤਹਿਤ ਜਦ ਜਾ ਰਹੇ ਸੀਗੇ, ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਵਾਲੇ, ਮੋਗੇ ਵਾਲੇ ਫਿਰੋਜ਼ਪੁਰ ਨੂੰ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ ਪਿਆਰਿਆਣੇ ਦੇ ਲਾਗੇ ਪੁਲਿਸ ਨੇ ਗਾਹਾਂ ਜਾਣ ਤੋਂ, ਜਿਹਦੇ ਕਰਕੇ ਉੱਥੇ ਟ੍ਰੈਫਿਕ ਜਾਮ ਹੋ ਗਿਆ। ਇਸੇ ਦੌਰਾਨ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਪਹਿਲਾ ਪ੍ਰੋਗਰਾਮ ਸੀ ਬਾਈ ਏਅਰ ਫਿਰੋਜ਼ਪੁਰ ਰੈਲੀ ਦੇ ਵਿੱਚ ਆਉਣ ਦਾ, ਉਹ ਉਹਨਾਂ ਨੇ ਤਬਦੀਲ ਕਰਕੇ ਬਾਈ ਰੋਡ ਕਾਫਲੇ ਰਾਹੀਂ ਮੋਗਾ, ਬਠਿੰਡਾ, ਮੋਗਾ, ਫਿਰੋਜ਼ਪੁਰ ਨੂੰ ਆਉਣਾ ਸ਼ੁਰੂ ਕਰਤਾ, ਜਿਸ ਕਰਕੇ ਕਿਸੇ ਨੂੰ ਉੱਥੇ ਕੋਈ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਸੀ ਵੀ ਬਾਈ ਰੋਡ ਕੋਈ ਆ ਰਿਹਾ। ਤੇ ਉਹ ਜਿਹੜਾ ਉਸ ਕਾਫਲੇ ਦੇ ਵਿੱਚ ਉਸ ਜਿਹੜਾ ਜਾਮ ਲੱਗਿਆ ਹੋਇਆ ਸੀ, ਜਿਹੜਾ ਪੁਲਿਸ ਨੇ ਜਾਮ ਲਵਾਇਆ ਸੀਗਾ ਗਾਂਹ ਜਾਣ ਤੋਂ ਰੋਕਣ ਦੀ ਖਾਤਰ, ਉਹਦੇ ਵਿੱਚ ਉਹ ਘਿਰ ਗਏ। ਦਸ ਪੰਦਰਾਂ ਮਿੰਟਾਂ ਬਾਅਦ ਉਹ ਵਾਪਸ ਮੁੜ ਗਏ ਆਪਦੇ ਕਿਸੇ ਕਾਰਨ ਕਰਕੇ। ਸੋ ਉਸ ਤੋਂ ਬਾਅਦ ਜਿਹੜਾ ਬਾਈ ਨੇਮ ਦੀ ਬਿਨਾਂ ਅਣਪਛਾਤਿਆਂ ਤੇ ਇੱਕ ਐਫ ਆਈ ਆਰ ਛੋਟੀ ਜੀ ਥਾਣਾ ਕੁਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਦਰਜ ਹੋਈ ਸੀ। ਥੋੜ੍ਹੇ ਚਿਰ ਬਾਅਦ ਉਹਦੇ ਵਿੱਚ ਨਾਮਜ਼ਦ ਕਰਤਾ ਕਿਸਾਨ ਆਗੂਆਂ ਨੂੰ, ਖਾਸ ਕਰਕੇ ਬੀਕੇਯੂ ਕ੍ਰਾਂਤੀਕਾਰੀ ਦੇ ਪ੍ਰਧਾਨ ਬਲਦੇਵ ਸਿੰਘ ਜੀਰਾ ਸਮੇਤ ਕੁਝ ਕਿਸਾਨ ਆਗੂਆਂ ਵਰਕਰਾਂ ਉੱਤੇ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂਆਂ ਵਰਕਰਾਂ ਨੂੰ ਨਾਮਜ਼ਦ ਕਰਤਾ। ਤੇ ਇਸ ਦੇ ਉਦੋਂ ਅੱਗੇ ਹੁਣ ਕੀ ਹੋਇਆ, ਜਿਹੜਾ ਪਿਛਲੇ ਦਿਨੀ ਇਸ Punjab ਸਰਕਾਰ ਦੀ ਪੁਲਿਸ ਨੇ ਸੈਂਟਰ ਸਰਕਾਰ ਦੇ ਦਬਾਅ ਅਧੀਨ ਜਾਂ ਕਿਸੇ ਹੋਰ ਕਿਸੇ ਤਾਕਤ ਦੇ ਦਬਾਅ ਅਧੀਨ ਉਹ ਜਿਹੜੀ ਨਾਮਜ਼ਦ ਕੀਤੇ ਸੀ ਬੰਦੇ ਸਿੰਪਲ ਟ੍ਰੈਫਿਕ ਰੋਕਣ ਦੀ ਧਾਰਾ ਦੇ ਤਹਿਤ, ਉਹਨਾਂ ਦੇ ਵਿੱਚ ਇੱਕ ਝੂਠੀ ਤਿੰਨ ਸੌ ਸੱਤ ਦੀ ਧਾਰਾ ਵੀ ਦਰਜ ਕਰਤੀ ਤੇ ਤਿੰਨ ਸੌ ਸੱਤ ਦੀ ਧਾਰਾ ਦਰਜ ਕਰਕੇ ਇਰਾਦਾ ਕਤਲ ਦੀ ਬੰਦਿਆਂ ਦੇ ਜਿਹੜਾ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ। ਸੋ ਇਸ ਕਰਕੇ ਬਿਲਕੁਲ ਉਹਦਾ ਕੋਈ ਲੀਗਲ ਆਧਾਰ ਨਹੀਂ ਬਣਦਾ, ਕੋਈ ਸੱਟ ਫੇਟ ਨਹੀਂ ਹੋਈ, ਕੋਈ ਉੱਥੇ ਲੜਾਈ ਨਹੀਂ ਹੋਈ, ਕੋਈ ਮੈਡੀਕਲ ਨਹੀਂ। ਇਹ ਬਿਲਕੁਲ ਸਿਆਸੀ ਆਧਾਰ ਤੇ ਜਿਹੜਾ ਹੈਗਾ ਸੈਂਟਰ ਸਰਕਾਰ ਦੇ ਦਬਾਅ ਅਧੀਨ ਪੰਜਾਬ ਸਰਕਾਰ ਤੇ ਪੰਜਾਬ ਦੀ ਸਰਕਾਰ ਦੀ ਪੁਲਿਸ ਹੈ, ਇਹ ਆਗੂਆਂ ਨੂੰ ਉਲਝਾਉਣ ਦੀ ਖਾਤਰ ਇਹ ਝੂਠਾ ਪਰਚਾ, ਝੂਠੀ ਐਫ ਆਈ ਆਰ, ਝੂਠੀ ਧਾਰਾ ਦਰਜ ਕਰ ਰਹੀ ਹੈ, ਤਾਂ ਕਿ ਜਿਹੜੇ ਆਗੂ ਆ ਜਿਹੜੇ ਕਿ ਕਿਸਾਨ ਅੰਦੋਲਨ ਭਾਗ ਦੋ ਦੇ ਵਿੱਚ ਤੇਰਾਂ ਗਿਆਰਾਂ ਮਹੀਨਿਆਂ ਤੋਂ ਲੜ ਰਹੇ ਆ ਸ਼ੰਭੂ ਖਨੌਰੀ ਬਾਰਡਰ ਤੇ, ਉਹਨਾਂ ਨੂੰ ਕਿਸੇ ਨਾ ਕਿਸੇ ਲੋਟ ਉਲਝਾਇਆ ਜਾਵੇ, ਉਧਰੋਂ ਰੋਕਿਆ ਜਾ ਸਕੇ। ਸੋ ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਹੋਏ ਕਹਿੰਦੇ ਆ ਦੋਨੇ ਫੋਰਮਾਂ ਵੱਲੋਂ, ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਵੀ ਉਹਨਾਂ ਨੇ ਪਹਿਲਾਂ ਵੀ ਟੰਗ ਅੜਾਈ ਸੀਗੀ ਇਸ ਅੰਦੋਲਨ ਦੇ ਵਿੱਚ ਛੱਬੀ ਨਵੰਬਰ ਨੂੰ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਖਨੌਰੀ ਬਾਰਡਰ ਤੋਂ ਪੁਲਿਸ, ਭਾਰੀ ਪੁਲਿਸ ਫੋਰਸ ਲਾ ਕੇ ਚੱਕ ਕੇ ਆਪਣੇ ਕਸਟਡੀ 'ਚ ਲੈ ਗਏ ਸੀ ਹਸਪਤਾਲ ਦੇ ਵਿੱਚ। ਉਦੋਂ ਵੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਹੁਣ ਦੂਜੀ ਵਾਰ ਉਹ ਟੰਗ ਅੜਾ ਰਹੇ ਨੇ, ਸੈਂਟਰ ਸਰਕਾਰ ਦੇ ਕਹਿਣ ਤੇ ਜਿਹੜਾ ਆਗੂਆਂ ਨੂੰ ਕੇਸਾਂ 'ਚ ਉਲਝਾ ਰਹੇ ਨੇ। ਸੋ ਸਾਡੀ ਵਾਰਨਿੰਗ ਦਿੰਦੇ ਆ ਅਸੀਂ ਵੀ ਉਹ ਇਸ ਆਪਣਾ ਹੱਥ ਪਾਸੇ ਰੱਖੇ ਤੇ ਨਾਲ ਹੀ ਜਿਹੜਾ ਹੈਗਾ, ਜਿਹੜਾ ਇਹ ਝੂਠੀ ਧਾਰਾ ਲਾਈ ਹੈ, ਇਹਨੂੰ ਰੱਦ ਕਰਵਾਵੇ। ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਹਮਲਾ ਹੈ ਇੱਕ ਕਿਸਾਨ ਆਗੂਆਂ ਤੇ, ਜਿਹੜੇ ਲੋਕਾਂ ਦੀ ਖਾਤਰ ਲੜ ਰਹੇ ਨੇ ਸਰਗਰਮੀ ਦੇ ਨਾਲ, ਉਹਨਾਂ ਤੇ ਜਿਹੜਾ ਹਮਲਾ ਹੈਗਾ, ਇਹਨੂੰ ਆਪਦੇ ਤੇ ਹਮਲਾ ਸਮਝਦੇ ਹੋਏ ਇਹਦਾ ਡਟ ਕੇ ਵਿਰੋਧ ਕਰਨ, ਤਾਂ ਕਿ ਜਿਹੜੀ ਸਰਕਾਰ ਹੈ ਕਿਸੇ ਹੋਰ ਆਗੂ ਤੇ ਝੂਠਾ।